ਤੇ ਲੋ ਜੀ, ਅੱਜ ਕੰਜਕਾਂ ਪੂਜਣ ਦੇ ਆਪਾਂ। ਅੱਜ ਲਾਸਟ ਡੇ ਸੀ ਅੱਜ। ਅੱਜ ਲਾਸਟ ਨਰਾਤਾ ਦੇ। ਇਹ ਦੇਖੋ ਕੰਜਕਾਂ ਬਣਾਈ ਆ, ਪੂੜੀਆਂ ਤੇ ਨਾਲ ਕੜਾਹ ਬਣਾਇਆ। ਤੇ ਕੰਜਕਾਂ ਸੱਤ, ਤੂੰ ਵੀ ਬਹਿ ਵਿੱਚ, ਸੱਤ ਕੰਜਕਾਂ ਹੁੰਦੀਆਂ। ਇਹ ਪੁੱਛੀ ਹੁੰਦੇ ਘਰ, ਪੁੱਛੀ ਹੁੰਦੇ। ਇਹ ਲੈਂਕਰਾ ਵੀ ਹੈ ਨਾਲ। ਚਲੋ ਜੀ, ਹੋ ਗਿਆ ਕੰਪਲੀਟ। ਕਿੰਨੇ? ਇੱਕ, ਦੋ, ਤਿੰਨ, ਚਾਰ, ਪੰਜ, ਛੇ। ਛੇ ਆ, ਸੱਤ ਹੁੰਦੇ ਆ। ਆ ਉਹ ਨਿੱਕੀ ਕੁੜੀ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਚਲੋ, ਉੱਠੋ ਹੁਣ। ਨਾਲ 10।
ਬੋਲ ਸੱਚੇ ਦਰਬਾਰ
ਕੀ। ਜੈਕਾਰਾ ਬੋਲ ਦੋ, ਜੈਕਾਰਾ ਬੋਲ ਦੋ। ਬੋਲ ਸਾਚੇ ਦਰਬਾਰ ਕੀ ਜੈ। ਚਲੋ, ਚਲੋ, ਉੱਠੋ, ਉੱਠੋ, ਉੱਠੋ ਹੁਣ। ਚਲੋ, ਆਪਣੇ ਆਪਣੇ ਘਰਾਂ ਚੱਲ ਜਾਓ ਹੁਣ। ਹੁਣ ਕੱਦੀ ਜਾਣਾ ਹੈ ਕਿਤੇ ਹੋਰ ਸੱਦਾ?
ਸੱਦੇ ਬੜੇ ਆ ਨੂੰ।
ਐ ਮਿਲੀ ਵੀ ਚਲੀ ਆ।
ਬਾਏ ਕਰ ਦੋ ਉਧਰ।
ਚੱਲ ਵੀ ਦੋ ਹੁਣ।
ਘਰ ਹੁਣ।
ਨਿੱਕੀ ਜਿਹੀ ਗੋਲ ਜਿਹੀ ਟਿੱਕੀ ਜਿਹੀ ਬਣਾ ਕੇ। ਲਗਾ ਲਓ, ਲਗਾ ਲਓ। ਲੋ ਜੀ, ਆ ਗਈ ਸਾਡੀ ਰੋਟੀ।
ਹਾਈ ਗਾਇਸ, ਹਾਈ ਗਾਇਸ, ਨਮਸਤੇ ਸਾਰਿਆਂ ਨੂੰ।
ਤੂੰ ਖਾਣੀ ਆ? ਆ ਦੇਖੋ, ਆਹ ਲੱਡੂ ਫਟਰ ਕਰਤੇ ਆ Shreya ਨੇ, ਲੜਾਈ ਲੱਗੀ ਦੋਨਾਂ ਦੀ ਅੱਜ। ਆ ਮੇਰੀ Shreya, ਪ੍ਰਾਹੁਣਾ ਆਇਆ, ਤੂੰ ਉਹਨੂੰ ਫਟਰ ਕਰਤਾ।
ਆਈ ਗਰਮ ਭਾਈ। ਚਾਚੂ ਬੋਲ ਕੁਛ।
ਤੂੰ ਬੋਲਾਂ।
ਗਾਇਸ, ਚਾਚੂ ਰੋਟੀ ਖਾਏਗਾ ਜੀ, ਹੱਲੇ ਉਹਨਾਂ ਨੂੰ ਬੋਲਣ ਦੀ ਕੋਈ ਜਾਇਜ਼ ਨਹੀਂ ਆ।
Shreya ਨੇ ਮੇਰੀ ਸੋਟੀ ਮਾਰੀ। Shreya, ਮੈਂ ਦੁੱਧ ਵੀ ਦੇ, Shreya ਨੇ ਸੋਟੀ ਮਾਰਤੀ। ਮੈਂ ਪ੍ਰਾਹੁਣਾ ਆਇਆ।
ਲੱਡੂ ਕਹਿੰਦਾ ਮੈਂ ਸੋਟੀ ਮਾਰ Shreya ਨੇ। ਅੱਜ ਨਹੀਂ ਲੜਾਈ ਲੱਗੀ ਦੀ।
ਦੇਖੋ ਜੀ, ਆਲੂ ਗੋਭੀ ਬਣਾਈ ਦੀ ਹੈ ਇਹਨਾਂ ਨੇ। ਦੇਖੋ, ਮੂੰਹ ਲਾਗੇ ਕਰਕੇ ਦਿਖੇਗਾ ਨਾ। ਗਾਇਸ, ਥੋੜਾ ਪਰੇ ਹੋ ਜਾਓ।
ਅੱਜ Shreya ਦੀ ਤੇ ਇਹਦੀ ਲੜਾਈ ਲੱਗੀ ਦੀ ਲੱਡੂ ਦੀ। Shreya ਸੋਟੀ ਮਾਰ ਤੇਰੇ ਫੋਨ ਬੈਂਡ ਲਾਈ ਮਾਰੀ ਜੀ।
ਤੇ ਚਾਚੂ ਉਹਦੀ ਬੈਂਡਰ ਨਾ ਲਵਾਈ।
ਤੇ ਗਾਇਸ, ਅੱਜ ਬਣਾਈ ਅਸੀਂ ਆਲੂ ਗੋਭੀ, ਨਾਲ ਬਣਾਈ ਰੋਟੀਆਂ। ਅੱਜ ਮੌਸਮ ਬੜਾ ਘੈਂਟ ਵਾ, ਬੱਦਲ ਲੱਗੇ, ਬੱਦਲ ਜਿਹਾ ਹੋਇਆ, ਕੰਮ ਤੋਂ ਭਿੱਜੇ ਆ।
ਗਾਇਸ, ਅੱਜ ਦਾ ਮੌਸਮ ਬੜਾ ਘੈਂਟ ਆ, ਮਤਲਬ ਕਿ ਬਾਹਰ ਬਾਰਿਸ਼ ਲੱਗੀ ਦੀ, ਠੰਡਾ ਠੰਡਾ ਮੌਸਮ ਆ। ਹੁਣ ਬਾਰਿਸ਼ ਹਟੀ ਆ ਤੇ ਠੰਡਾ ਠੰਡਾ ਮੌਸਮ ਚ ਬਹੁਤ ਹੀ ਚੰਗਾ ਹੈ। ਠੰਡ ਬੜੀ ਲੱਗਣੀ ਅੱਜ। ਰਜਾਈ ਨਹੀਂ ਆਈ ਤਾਂ ਕੰਬਲ ਕੱਢ ਲੈਣਾ। ਪੰਖਾ ਨਹੀਂ ਲੱਗਣਾ ਅੱਜ। ਅੱਜ ਠੰਡ ਬੜੀ ਆ। ਮੌਸਮ ਗਾਇਸ ਬਹੁਤ ਅੱਛਾ ਹੈ। ਬੰਦ ਕਰ ਦਾਂ?
ਪੂਰਾ ਦੇਖੋ, ਪਹਿਲਾਂ ਲੜਨ ਦੇ ਸ਼ਾਮੀ ਤੇ ਹੁਣ ਦੇਖੋ ਇਕੱਠੇ। ਇੱਧਰ ਹੋ ਗਏ, ਇੱਧਰ ਹੋ ਗਏ, ਇੱਧਰ ਨਹੀਂ ਭੁਰਕਣਾ। ਉਹਨੂੰ ਬੁਲਾ Shreya ਨੂੰ, ਜਾ। Shreya ਲੈ ਗਿਆ। ਆ। ਕੀ ਆ? ਹੌਲੀ, ਹਾਂ। ਅੱਛਾ, ਆਨੇ ਸੇ ਕਿਤਾ ਸੰਗੇ ਜਾ ਪੂਰਾ ਦੇਖ ਲੈਣਾ। ਓਏ, ਬੋਲ ਲੜੀ ਦਾ ਹਰੇ ਹਰਾ ਕੀਤਾ ਮੂੰਹ। ਮੈਂ ਹੌਲੀ ਖਾ। ਪੂਰਾ ਸੰਗੇ ਆਉ ਕਰਦੇ ਤੇ ਸੰਗੇ ਹੋਣਾ ਹੀ ਆ। ਤੂੰ ਵੀ ਹੋਗਾ, ਹੌਲੀ ਖਾ। ਜੀਭ ਦਾ, ਜੀਭ ਦਾ। ਜੀਭ ਦਾ। ਬੜੀ ਖੱਟੀ, ਤੂੰ ਦੱਸ। ਉਹਦੀ ਹਰੀ, ਉਹਦੇ ਕਿੰਨੀ ਉਹਦੀ ਹਰੀ ਆ। ਤੇਰੀ ਘੱਟ ਆ ਲਾਲ ਉਹਦੀ ਹਰੀ ਦੇ। ਉਹਦੇ ਬੁੱਲ ਵੀ ਹਰੇ ਹੋ ਗਏ ਆ। ਸੂਟ ਵੀ ਹੁਣ ਹਰਾ ਪਾਇਆ ਦਾ।
ਤੇ ਖੱਟੀ ਹੋ ਗਈ ਆ। ਤੇ ਬੈਂਡਰ ਲੱਗ ਗਈ ਆ। ਨਾ ਠੀਕ ਕਰਾਂ। ਚੱਲ ਠੀਕ ਆ। ਓਏ ਪਾਣੀ ਨਾਲ ਲਬੇੜੇ ਕੱਢੀ। ਦਲੀਆ ਬਣਾ, ਦਲੀਆ।
ਉੱਥੇ ਕੀੜੀਆਂ ਬੜੀਆਂ ਹੋ ਗਈਆਂ।
ਖਰਾਬ ਹੋ ਗਿਆ।
ਖਰਾਬ ਨਹੀਂ, ਨਮਕ ਵਾਲਾ ਦਲੀਆ ਇਹ।
ਨਮਕ ਵਾਲਾ? ਅੱਛਾ, ਉਹ ਜਿਹੜਾ ਮਿਲਦਾ ਯਾਰ ਸਕੂਲਾਂ 'ਚ। ਏਦਾਂ ਹੀ ਹੁੰਦੇ ਆ। ਬਣਦਾ ਨਹੀਂ ਸਹੀ ਆ।
ਇਹ 'ਚ ਮਿੱਠਾ ਪਾ ਕੇ ਦੇ ਦੇਣਾ।
ਚਲੋ ਆਇਓ ਬੱਚਿਓ।
ਖੱਟਾ ਮਿੱਠਾ ਬਣਨਾ ਫਿਰ ਕੀ
ਚਲੋ ਅੰਦਰ ਚਲੋ। ਚਲੋ, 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 ਚਲੋ। ਮੱਕ ਚੱਲ ਤੂੰ ਵੀ ਅੰਦਰ। ਚਲੋ, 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 ਅੰਦਰ ਚਲੋ। ਅੰਦਰ ਚਲੋ, ਅੰਦਰ। ਚਲੋ, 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 ਚਲੋ। ਲਾਈਨ ਬਣਾ ਕੇ ਚਲੋ, ਲਾਈਨ ਬਣਾ ਕੇ। ਤੈਨੂੰ ਸਵੇਰੇ ਛੱਡ ਆਣਾ ਘਰ, ਤੇਰੀ ਦਾਦੀ ਕੋਲ ਛੱਡ ਆਣਾ। ਉਹ ਦੇਖੋ, ਉਹਨੇ ਬੋਲ ਕੇ ਹਰੇ ਕਿੱਤੇ ਆ। ਭਾ ਦੀ ਜੁੱਤੀ ਤੂੰ ਪਾ ਆਂਦੀ ਆ, ਲੱਡੂ ਦੀ ਜੁੱਤੀ ਆ।
ਨਹੀਂ, ਮੈਂ ਨਹੀਂ ਖਾਣਾ ਬਾਅਦ ਚੋਂ। ਤੁਸੀਂ ਖਾਓ, ਤੁਸੀਂ ਖਾਓ।
ਮੈਨੂੰ ਵੀ ਦੇ। ਯਾਰ ਝੂਠਾ।
ਲੈ।
ਮੈਂ ਨਹੀਂ ਖਾਣਾ। ਮੈਂ ਕਿਤੇ ਦੇ।
ਨਹੀਂ।
ਚਾਪੜੇ ਦਾ।
ਮੈਂ ਨਹੀਂ ਖਾਣੀ। ਤੈਨੂੰ ਨਹੀਂ ਦੇਣਾ।
ਚਾਪੜੇ ਦਾ।
ਕੌਣ ਮਾਰਿਆ? ਕੌਣ ਮਾਰਿਆ? ਕਿਹਨੇ ਮਾਰਿਆ?
ਮੱਕੀ, ਸੋਟੀ ਕਿਹਨੂੰ ਮਾਰੀ ਸੀ? ਭਾ ਦੇ। ਸੋਟੀ। ਸੋਟੀ ਕਿਹਨੂੰ ਮਾਰੀ ਭਾ ਦੇ? ਦੱਸ ਤੂੰ, ਦੱਸ। ਹੈਂ?
ਮਾਰਿਆ।
ਕਿਹਨੇ, ਮੈਂ? ਮੈਂ ਤੇ ਕੰਮ ਤੇ ਗਿਆ ਸੀ। ਲੱਡੂ ਕਿਹਨੂੰ ਮਾਰੀ?
ਲਾਲ ਹੋ ਗਿਆ, ਜੀਭ ਲਾਲ ਹੋ ਗਈ।
ਇਹਦੀ ਹਰੀ ਹੋ ਗਈ।
ਉਹਦੀ ਹਰੀ ਹੋ ਗਈ ਤੇ ਲਾਲ ਹੋ ਗਈ।
ਹਾਂ, ਉਹ ਦੇਖ, ਉਹਦੀ ਹਰੀ ਹੋ ਗਈ।
ਸਵੇਰੇ ਛੱਡ ਆਣਾ ਤੈਨੂੰ ਲੱਡੂ।
ਟੂਟੇ ਦਿਲ ਕੋ ਗਏ।